ਜਿਵੇਂ ਮੇਰੇ ਮਾਤਾ ਜੀ ਨਮਾਜ਼ ਪੜ੍ਹਦੇ ਨੇ ਅਤੇ ਉਹ ਪੰਜ ਟਾਈਮ ਦੀ ਨਮਾਜ਼ ਕਰਦੇ ਹੀ ਕਰਦੇ ਨੇ ਪੱਕੀ। ਉਵੇਂ ਬਸ ਵੀ ਜਦੋਂ ਮੈਂ ਜਾਂਦਾ ਗਾ ਤਾਂ ਮੈਂ ਇੱਦਾਂ ਹੀ ਦਸਤਾਰ ਸਜਾ ਕੇ ਜਾਂਦਾ ਜੀ। ਮੈਂ ਇੱਦਾਂ ਮਤਲਬ ਖੁੱਲ੍ਹੇ ਵਾਲਾਂ 'ਚ ਜਾਂ ਟੋਪੀ ਲੈ ਕੇ ਨਹੀਂ ਜਾਂਦਾ। ਜਿੱਥੇ ਜਾਂਦਾ ਮੇਰੇ ਪੱਗ ਬੰਨੀ ਹੋਊਗੀ ਸਿਰ 'ਤੇ, ਕਦੇ ਮੈਂ ਇੱਦਾਂ ਨਹੀਂ ਵੀ ਟੋਪੀ ਲੈ ਕੇ ਤੁਰ ਗਿਆ ਜਾਂ ਨੰਗੇ ਸਿਰ ਤੁਰ ਗਿਆ, ਕਿਉਂਕਿ ਜਾਇਆ ਨਹੀਂ ਜਾਂਦਾ ਦਸਤਾਰ ਬਿਨਾਂ। ਇੱਦਾਂ ਲਾਈਕ ਐਂ ਲੱਗਦਾ ਵੀ ਜਿਵੇਂ ਕੁਛ ਖਾਲੀ ਖਾਲੀ ਜਿਹਾ ਮਹਿਸੂਸ ਹੁੰਦਾ ਹੁਣ। ਪਰ ਮੇਰੇ ਡੈਡੀ ਜੀ ਢਾਡੀ ਪਾਲ ਸਿੰਘ ਪ੍ਰਵਾਸੀ, ਉਹ ਸਵਰਗਵਾਸ ਹੋ ਗਏ ਨੇ, ਅਤੇ ਉਹਨਾਂ ਦਾ ਰੁਝਾਨ ਸਿੱਖ ਧਰਮ ਵੱਲ ਜ਼ਿਆਦਾ ਸੀਗਾ ਅਤੇ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ, ਅਤੇ ਉਹਨਾਂ ਨੂੰ ਦੇਖ ਦੇਖ ਕੇ ਬਸ ਮੈਨੂੰ ਇੱਦਾਂ ਹੋ ਗਿਆ ਕਿ ਵੀ ਮੈਂ ਇੱਦਾਂ ਆਪਦੇ ਡੈਡੀ ਵਾਂਗੂ ਪੱਗ ਬੰਨ੍ਹਣੀ ਆ। ਸਿੱਖ ਧਰਮ ਹੀ ਸ਼ਾਇਦ ਇੱਦਾਂ ਦਾ ਗਾ ਕਿ ਮੱਲੋ ਮੱਲੀ ਦਿਲ ਕਰਦਾ ਗਾ ਕਿ ਬਸ ਇੱਧਰ ਨੂੰ ਚਲੇ ਜਾਈਏ, ਇਹਦੇ ਬਾਰੇ ਪੜ੍ਹਦੇ ਜਾਈਏ, ਕਿਉਂਕਿ ਉਹ ਜ਼ਿਹਨ ਦੇ ਵਿੱਚ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਜਦੋਂ ਗੁਰੂਆਂ ਦੀਆਂ ਸਾਖੀਆਂ ਪੜ੍ਹੀਆਂ ਸਕੂਲ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੇ ਬਾਰੇ, ਪੰਜਾਂ ਪਿਆਰਿਆਂ ਦੇ ਬਾਰੇ, ਤਾਂ ਉਹ ਸਾਰੇ ਇਤਿਹਾਸ ਦੀਆਂ ਗੱਲਾਂ ਫਿਰ ਦਿਲ ਵਿੱਚ ਚੱਲਦੀਆਂ ਰਹਿੰਦੀਆਂ ਨੇ। ਫਿਰ ਉਹ ਸਾਰਾ ਕੁਛ ਜਦੋਂ ਤੁਹਾਡੇ ਮਾਇੰਡ ਦੇ ਵਿੱਚ ਰੀਕਾਲ ਹੁੰਦਾ ਰਹਿੰਦਾ ਵਾਰ-ਵਾਰ, ਫਿਰ ਤੁਹਾਡਾ ਰੁਝਾਨ ਹੀ ਇਹੋ ਜਿਹਾ ਵੱਧ ਜਾਂਦਾ ਉੱਧਰ ਨੂੰ, ਹੈ ਨਾ, ਇਨਸਾਨ ਉੱਧਰ ਨੂੰ ਚਲਾ ਜਾਂਦਾ ਆਪਣੇ ਆਪ ਹੀ। ਪਰ ਮੇਰੇ ਡੈਡੀ ਜੀ ਢਾਡੀ ਪਾਲ ਸਿੰਘ ਪ੍ਰਵਾਸੀ, ਉਹ ਸਵਰਗਵਾਸ ਹੋ ਗਏ ਨੇ, ਅਤੇ ਉਹਨਾਂ ਦਾ ਰੁਝਾਨ ਸਿੱਖ ਧਰਮ ਵੱਲ ਜ਼ਿਆਦਾ ਸੀਗਾ। ਉਹ ਢਾਡੀ ਸੀਗੇ ਅਤੇ ਜਥੇਦਾਰ ਸੀ, ਉਹਨਾਂ ਦਾ ਜਥਾ ਸੀਗਾ। ਉਹ ਆਪਣਾ ਪਾਠੀ ਵੀ ਸੀਗੇ ਅਤੇ ਉਹ ਰੌਲ ਲਾਉਂਦੇ ਹੁੰਦੇ ਸੀਗੇ, ਗੁਰਦੁਆਰਾ ਸਾਹਿਬ ਵਿੱਚ ਪਾਠ ਵੀ ਕਰਦੇ ਸੀਗੇ, ਅਤੇ ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀਗਾ ਅਤੇ ਉਹ ਲਿਖਦੇ ਸੀਗੇ, ਅਤੇ ਉਹ ਓਬਵੀਅਸਲੀ ਉਹ ਦਸਤਾਰ ਵੀ ਸਜਾਉਂਦੇ ਸੀਗੇ ਅਤੇ ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ, ਅਤੇ ਉਹਨਾਂ ਨੂੰ ਦੇਖ ਦੇਖ ਕੇ ਬਸ ਮੈਨੂੰ ਇੱਦਾਂ ਹੋ ਗਿਆ ਕਿ ਵੀ ਮੈਂ ਇੱਦਾਂ ਆਪਦੇ ਡੈਡੀ ਵਾਂਗੂ ਪੱਗ ਬੰਨ੍ਹਣੀ ਆ। ਵੀ ਉਹਨਾਂ ਨੂੰ ਮੈਂ ਨਿੱਤ ਰੋਜ਼ ਸਵੇਰੇ ਉੱਠਦਾ ਵੇਖਦਾ ਸੀਗਾ ਜਦੋਂ ਸਕੂਲ ਜਾਂਦਾ ਸੀਗਾ। ਅਤੇ ਦੂਜੀ ਗੱਲ ਇਹ ਹੋ ਗਈ ਕਿ ਜਿੱਦਾਂ ਮਾਹੌਲ ਦਾ ਫਰਕ ਬਹੁਤ ਪੈ ਜਾਂਦਾ, ਤਾਂ ਸਾਡੇ ਸਕੂਲ ਦੇ ਵਿੱਚ ਸ਼੍ਰੀ ਗੁਰੂ ਅਮਰਦਾਸ ਪਬਲਿਕ ਸਕੂਲ ਸਮਾਧ ਭਾਈ, ਸਕੂਲ ਦੇ ਵਿੱਚ ਕੀ ਸੀ ਕਿ ਛੇਵੀਂ ਤੋਂ ਉੱਪਰ ਨਾ ਮੁੰਡਿਆਂ ਨੂੰ ਕੰਪਲਸਰੀ ਸੀ ਦਸਤਾਰ ਸਜਾਉਣੀ। ਅਤੇ ਮੇਰੇ ਹਿਸਾਬ ਨਾਲ ਵੀ ਮੇਰੀ ਕਲਾਸ ਦੇ ਵਿੱਚੋਂ ਸਾਰੇ ਬੱਚਿਆਂ ਨਾਲੋਂ ਪਹਿਲਾਂ ਮੈਂ ਦਸਤਾਰ ਸਜਾਉਣ ਲੱਗਿਆ ਸੀ, ਅਤੇ ਮੈਂ ਛੇਵੀਂ ਤੋਂ ਨਹੀਂ, ਮੈਂ ਪੰਜਵੀਂ ਤੋਂ ਹੀ ਲੱਗ ਗਿਆ ਸੀਗਾ ਦਸਤਾਰ ਸਜਾਉਣ, ਕਿਉਂਕਿ ਮੈਨੂੰ ਇੰਨਾ ਜ਼ਿਆਦਾ ਅੰਦਰੋਂ ਚਾਅ ਸੀ ਕਿ ਮੈਂ ਪੱਗ ਬੰਨ੍ਹਣੀ ਆ। ਉਦੋਂ ਹਾਲਾਂਕਿ ਮੈਨੂੰ ਆਉਂਦੀ ਨਹੀਂ ਸੀ, ਮੈਂ ਚਲੋ ਡੈਡੀ ਨੂੰ ਕਹਿ ਦਿੰਦਾ ਸੀ ਵੀ ਮੇਰੇ ਤੁਸੀਂ ਬੰਨ੍ਹ ਦਿਓ, ਅਤੇ ਮੈਂ ਉੱਦਾਂ ਕੈਰੀ ਪੱਗ ਲੈਣੀ 4 ਕੁ ਮੀਟਰ ਦੀ ਬਣਵਾ ਕੇ ਅਤੇ ਤੁਰ ਜਾਣਾ। ਫਿਰ ਹੌਲੀ ਹੌਲੀ ਮੈਂ ਇੱਦਾਂ ਬਸ ਫੇਸਬੁੱਕ ਤੋਂ ਦੇਖ ਲਈਆਂ ਫੋਟੋਜ਼ ਜਾਂ ਹੋਰਾਂ ਮੁੰਡਿਆਂ ਦੇ ਦੇਖ ਲਈਆਂ ਬੰਨੀਆਂ, ਤਾਂ ਦੇਖ ਦੇਖ ਕੇ ਬਸ। ਤਾਂ ਨਮਾਜ਼ ਮੈਨੂੰ ਪੂਰੀ ਚੰਗੀ ਤਰੀਕੇ ਨਾਲ ਨਹੀਂ ਆਉਂਦੀ, ਪਰ ਜਿੰਨੀ ਕੁ ਵੀ ਆਉਂਦੀ ਹੈ ਤਾਂ ਮੈਂ ਜਦੋਂ ਵੀ ਨਾਲ ਜਾਂਦਾ ਗਾ, ਜਿਵੇਂ ਮੇਰੇ ਮਾਤਾ ਜੀ ਨਮਾਜ਼ ਪੜ੍ਹਦੇ ਨੇ ਅਤੇ ਉਹ ਪੰਜ ਟਾਈਮ ਦੀ ਨਮਾਜ਼ ਕਰਦੇ ਹੀ ਕਰਦੇ ਨੇ ਪੱਕੀ, ਅਤੇ ਉਵੇਂ ਬਸ ਵੀ ਜਦੋਂ ਮੈਂ ਜਾਂਦਾ ਗਾ ਤਾਂ ਮੈਂ ਇੱਦਾਂ ਹੀ ਦਸਤਾਰ ਸਜਾ ਕੇ ਜਾਂਦਾ ਜੀ। ਮੈਂ ਇੱਦਾਂ ਮਤਲਬ ਖੁੱਲ੍ਹੇ ਵਾਲਾਂ 'ਚ ਜਾਂ ਟੋਪੀ ਲੈ ਕੇ ਨਹੀਂ ਜਾਂਦਾ। ਜਿੱਥੇ ਜਾਂਦਾ ਮੇਰੇ ਪੱਗ ਬੰਨੀ ਹੋਊਗੀ ਸਿਰ 'ਤੇ, ਕਦੇ ਮੈਂ ਇੱਦਾਂ ਨਹੀਂ ਵੀ ਟੋਪੀ ਲੈ ਕੇ ਤੁਰ ਗਿਆ ਜਾਂ ਨੰਗੇ ਸਿਰ ਤੁਰ ਗਿਆ ਜੀ, ਕਿਉਂਕਿ ਜਾਇਆ ਨਹੀਂ ਜਾਂਦਾ ਦਸਤਾਰ ਬਿਨਾਂ। ਇੱਦਾਂ ਲਾਈਕ ਐਂ ਲੱਗਦਾ ਵੀ ਜਿਵੇਂ ਕੁਛ ਖਾਲੀ ਖਾਲੀ ਜਿਹਾ ਮਹਿਸੂਸ ਹੁੰਦਾ ਹੁਣ। ਅਸਲ ਮੇ ਮੈਂ ਇਹ ਕਹੂੰਗਾ ਕਿ ਮਾਹੌਲ ਦਾ ਬਹੁਤ ਅਸਰ ਪੈ ਜਾਂਦਾ ਜੀ। ਮੇਰਾ ਮਾਹੌਲ ਇੱਦਾਂ ਦਾ ਕਿ ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਲਗਭਗ ਅੱਠਵੀਂ ਕਲਾਸ 'ਚ ਸੀਗਾ ਸ਼ਾਇਦ, ਸਾਡੇ ਸਕੂਲ ਦੇ ਵਿੱਚ ਇੱਕ ਸਰ ਸਾਨੂੰ ਪੜ੍ਹਾਉਂਦੇ ਸੀ ਅਨਮੋਲਦੀਪ ਸਿੰਘ, ਅਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਹੁਣ ਇੱਕ ਕਲੱਬ ਚਲਾ ਰਹੇ ਹਾਂ, ਦਸਤਾਰ ਸਭਾ ਕਲੱਬ।
ਸ਼ਾਇਦ ਇਹ ਚੀਜ਼ ਮੇਰੇ ਵਿੱਚ ਉਹਨਾਂ ਕੋਲੋਂ ਆਈ ਹੈ ਕਿ ਕਿਸੇ ਦੇ ਦਸਤਾਰ ਸਜਾਉਣੀ ਜਾਂ ਕਿਸੇ ਨੂੰ ਸਿਖਾਉਣੀ ਕਿੱਡੀ ਵੱਡੀ ਗੱਲ ਆ। ਜਦੋਂ ਤੁਸੀਂ ਆਪ ਸਜਾਉਂਦੇ ਆ, ਪਰ ਸਿਰਫ ਉਹ ਆਪਦੇ ਤੱਕ ਸੀਮਿਤ ਨਹੀਂ ਰੱਖਦੇ, ਤੁਸੀਂ ਅੱਗੇ ਉਹਨਾਂ ਲੋਕਾਂ ਹੋਰਾਂ ਨੂੰ ਸਿਖਾਉਂਦੇ ਆ ਜਿਹੜੇ ਉਹ ਚੀਜ਼ ਦੇ ਵਿੱਚ ਹਾਲੇ ਪਰਪੱਕ ਨਹੀਂ ਹੈਗੇ ਜਾਂ ਹਾਲੇ ਸਿੱਖਣਾ ਚਾਹੁੰਦੇ ਨੇ, ਪਰ ਉਹਨਾਂ ਕੋਲ ਕੋਈ ਸਾਧਨ ਨਹੀਂ ਹੈਗਾ। ਤਾਂ ਅਸੀਂ ਜੇ ਉਹਨਾਂ ਦਾ ਸਾਧਨ ਬਣ ਸਕਦੇ ਹੈਗਾ ਤਾਂ ਕਿਉਂ ਨਹੀਂ ਫਿਰ, ਹੈ ਨਾ? ਵੀ ਜੇ ਸਾਡੇ ਕਰਕੇ ਉਹ ਆਪਣੇ ਧਰਮ ਦੇ ਨਾਲ ਜੁੜ ਸਕਦੇ ਨੇ ਚੰਗੇ ਤਰੀਕੇ ਦੇ ਨਾਲ, ਹੈ ਨਾ, ਕੁਛ ਚੰਗਾ ਸਿੱਖ ਸਕਦੇ ਨੇ। ਤਾਂ ਮੈਨੂੰ ਉਹ ਅਨਮੋਲ ਸਰ ਨੇ ਇਹੀ ਗੱਲ ਦੱਸੀ ਕਿ ਜਦੋਂ ਕੋਈ ਵੀ ਕਦੇ ਤੁਹਾਡੇ ਕੋਲ ਆਵੇ ਨਾ ਕਿ ਬਾਈ ਮੈਨੂੰ ਪੱਗ ਸਿਖਾ ਦੇ, ਮੇਰੇ ਪੱਗ ਬੰਨ੍ਹ ਕੇ ਦੇ, ਕਦੇ ਨਾ ਨਹੀਂ ਕਰਨੀ। ਤਾਂ ਇੱਦਾਂ ਹੀ, ਅਤੇ ਜਦੋਂ ਬੰਨ੍ਹਦੇ ਵੀ ਆ, ਉਹ ਵੀ ਗੱਲ ਆ, ਇੱਕ ਦਿਲ ਨੂੰ ਸਕੂਨ ਜਿਹਾ ਮਿਲਦਾ ਗਾ ਜਦੋਂ ਕਿਸੇ ਦੇ ਪੱਗ ਬੰਨ੍ਹਦੇ ਆ, ਠੀਕ ਹੈ ਨਾ। ਜਿੰਨੇ ਵਾਰ ਮਰਜ਼ੀ ਬੰਨ੍ਹ ਲਈਏ ਪੱਗ, ਉਹ ਇੱਦਾਂ ਲੱਗੀ ਜਾਂਦਾ ਬਸ ਵੀ ਹਾਂ ਵੀ ਸੋਹਣੀ ਬੰਨ੍ਹਣੀ ਆ, ਸੋਹਣੀ ਬੰਨ੍ਹਣੀ ਆ, ਵੀ ਇਹਨੂੰ ਪੂਰਾ ਜਚਾ ਦੇਣਾ, ਇੱਦਾਂ ਹੋ ਜਾਂਦਾ ਗਾ ਵੀ ਬਸ ਰੂਹ ਖੁਸ਼ ਹੋ ਜਾਂਦੀ ਹੈਗੀ। ਦੂਜੀ ਗੱਲ ਇਹ ਕਿ ਸਿੱਖ ਧਰਮ ਹੀ ਸ਼ਾਇਦ ਇੱਦਾਂ ਦਾ ਗਾ ਕਿ ਮੱਲੋ ਮੱਲੀ ਦਿਲ ਕਰਦਾ ਗਾ ਕਿ ਬਸ ਇੱਧਰ ਨੂੰ ਚਲੇ ਜਾਈਏ, ਇਹਦੇ ਬਾਰੇ ਪੜ੍ਹਦੇ ਜਾਈਏ, ਕਿਉਂਕਿ ਉਹ ਜ਼ਿਹਨ ਦੇ ਵਿੱਚ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਜਦੋਂ ਗੁਰੂਆਂ ਦੀਆਂ ਸਾਖੀਆਂ ਪੜ੍ਹੀਆਂ ਸੀ ਸਕੂਲ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੇ ਬਾਰੇ, ਪੰਜਾਂ ਪਿਆਰਿਆਂ ਦੇ ਬਾਰੇ, ਤਾਂ ਉਹ ਸਾਰੇ ਇਤਿਹਾਸ ਦੀਆਂ ਗੱਲਾਂ ਫਿਰ ਦਿਲ ਵਿੱਚ ਚੱਲਦੀਆਂ ਰਹਿੰਦੀਆਂ ਨੇ। ਫਿਰ ਉਹ ਸਾਰਾ ਕੁਛ ਜਦੋਂ ਤੁਹਾਡੇ ਮਾਇੰਡ ਦੇ ਵਿੱਚ ਰੀਕਾਲ ਹੁੰਦਾ ਰਹਿੰਦਾ ਵਾਰ-ਵਾਰ, ਫਿਰ ਥੋੜ੍ਹਾ ਰੁਝਾਨ ਹੀ ਇਹੋ ਜਿਹਾ ਵੱਧ ਜਾਂਦਾ ਉੱਧਰ ਨੂੰ, ਹੈ ਨਾ, ਇਨਸਾਨ ਉੱਧਰ ਨੂੰ ਚਲਾ ਜਾਂਦਾ ਆਪਣੇ ਆਪ ਹੀ। ਅਤੇ ਹੁੰਦੇ ਆ ਕਿਉਂਕਿ ਉਹਨਾਂ ਨੂੰ ਇੱਦਾਂ ਲੱਗਦਾ ਨਾ ਵੀ ਸਾਡਾ ਧਰਮ ਆ ਅਤੇ ਇਹ ਧਰਮ ਵਿੱਚ ਲਾਈਕ ਉਹੀ ਗੱਲ ਵੀ ਜਿੱਦਾਂ ਥੋੜ੍ਹੀ ਸੋਚ ਉਹਨਾਂ ਦੀ ਅਲੱਗ ਆ, ਕਿਉਂਕਿ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਦੀ ਆਪਣੀ ਆਪਣੀ ਸੋਚ ਆ। ਚਲੋ ਉਹਨਾਂ ਦੀ ਆਪਣੀ ਕਹਿਣ ਦੀ ਗੱਲ ਸੀਗੀ, ਮੇਰੀ ਆਪਣੀ ਸੀ। ਤਾਂ ਮੈਨੂੰ ਜਿੰਨੇ ਵਾਰ ਵੀ ਕਿਹਾ ਗਿਆ, ਮੈਨੂੰ ਇਹ ਕਹਿੰਦੇ ਕਿ ਯਾਰ ਵੀ ਤੁਹਾਡਾ ਧਰਮ ਆਪਣਾ ਇਹ ਮੁਸਲਮਾਨ ਆ, ਵੀ ਤੂੰ ਪੱਗ ਕਿਉਂ ਬੰਨ੍ਹਦਾ, ਛੱਡ ਪਰੇ ਕੀ ਕਰਨੀ, ਹੈ ਨਾ, ਵੀ ਚਲੋ ਹਾਂ ਪਹਿਲਾਂ ਡੈਡੀ ਜੀ ਸੀਗੇ ਤਾਂ ਠੀਕ ਆ। ਮੈਂ ਕਿਹਾ ਮੈਂ ਕਿਹੜਾ ਇਕੱਲੇ ਡੈਡੀ ਦਾ ਕਰਕੇ ਬੰਨ੍ਹਦਾ, ਮੈਂ ਕਿਹਾ ਮੇਰਾ ਆਪਣਾ ਅੰਦਰੋਂ ਮੈਨੂੰ ਆਵਾਜ਼ ਆਉਂਦੀ ਵੀ ਹਾਂ ਦਸਤਾਰ ਸਜਾ, ਦਸਤਾਰ ਸਿਖਾ, ਹੈ ਨਾ, ਪ੍ਰਮੋਟ ਕਰ ਇਹ ਚੀਜ਼ ਨੂੰ ਅੱਗੇ ਲੈ ਕੇ ਜਾ। ਕਿਉਂਕਿ ਮੈਂ ਜਿੰਨਾ ਕੁ ਮੈਨੂੰ ਹੁਣ ਮੇਰੇ ਦੋਸਤ ਮਿੱਤਰ ਜੋ ਵੀ ਜਾਣਦੇ ਆ, ਹੈ ਨਾ, ਜਿੰਨੀ ਕੁ ਮੇਰੀ ਪਹੁੰਚ ਆ ਥੋੜ੍ਹੀ ਬਹੁਤੀ ਜਿੰਨੇ ਕੁ ਵੀ ਜਾਣਦੇ ਨੇ, ਪੱਗ ਕਰਕੇ ਜਾਣਦੇ। ਪੱਗ ਤੋਂ ਬਿਨਾਂ ਮੈਂ ਕੁਛ ਨਹੀਂ, ਬਸ਼ੀਰ ਅਹਿਮਦ ਕੁਛ ਨਹੀਂ ਪੱਗ ਤੋਂ ਬਿਨਾਂ। ਮੈਂ ਇਹ ਸੋਚਦਾ ਹੁੰਦਾ ਬਹੁਤ ਵਾਰ ਕਿ ਹੈ ਨਾ ਵੀ ਜੇ ਮੈਂ ਪੱਗ ਨਾ ਬੰਨ੍ਹਦਾ ਹੁੰਦਾ ਤਾਂ ਕੀ ਹੁੰਦਾ। ਤਾਂ ਇਹ ਲੋਕ ਮੇਰੀ ਉਹ ਗੱਲ ਨਹੀਂ ਸਮਝ ਸਕਦੇ ਜਿਹੜਾ ਮੇਰੇ ਮਨ ਦੇ ਵਿੱਚ ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ, ਕੋਈ ਹੋਰ ਦੂਜਾ ਤੀਜਾ ਬੰਦਾ ਨਹੀਂ ਜਾਣ ਸਕਦਾ। ਕਿਉਂਕਿ ਜਿਹੜੀਆਂ ਗੱਲਾਂ ਤੁਹਾਡੇ ਦਿਲ ਵਿੱਚ ਨੇ, ਜੋ ਤੁਹਾਡੇ ਜ਼ਿਹਨ ਵਿੱਚ ਹਰ ਰੋਜ਼ ਚੱਲਦਾ ਰਹਿੰਦਾ, ਤੁਸੀਂ ਕਿਸੇ ਨੂੰ ਸਮਝਾ ਵੀ ਨਹੀਂ ਸਕਦੇ। ਜੋ ਮੇਰੇ ਦਿਲ ਚੱਲਦਾ ਮੈਂ ਕਿਸੇ ਨੂੰ ਸਮਝਾ ਨਹੀਂ ਸਕਦਾ, ਪਰ ਹਾਂ ਮੈਂ ਕਰਕੇ ਦਿਖਾ ਸਕਦਾ ਕਿ ਮੈਂ ਕਰ ਰਿਹਾ, ਲਗਾਤਾਰ ਕਰ ਰਿਹਾ।